ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਸਰਕਾਰੀ ਪ੍ਰਾਇਮਰੀ ਮਿਡਲ ਸਮਾਰਟ ਸਕੂਲ ਪਿੰਡ ਗੰਡਵਾ ਵਿਖੇ ਕੀਤੇ ਗਏ ਵਿਕਾਸ ਕਾਰਜਾਂ ਦਾ ਆਪ ਨੇਤਾ ਜੋਗਿੰਦਰ ਸਿੰਘ ਮਾਨ ਨੇ ਕੀਤਾ ਉਦਘਾਟਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਸਾਹਮਣੇ ਸਰ, ਸਾਹਮਣੇ ਹੀ, ਹਾਂਜੀ ਸਰ, ਦੇਖਿਓ ਸਰ, ਸਰ ਇੱਕ ਫੋਟੋ ਗੱਲ ਪਤਾ ਨਹੀਂ ਕੀ ਕਰੀਏ।
ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵਾਹਿਗੁਰੂ ਜੀ।
ਸਰ, ਪਿੱਛੇ ਰਹੋ ਥੋੜ੍ਹਾ ਜਿਹਾ।
ਪਾਰਟੀ ਵੱਲੋਂ ਪਿੰਡ ਦਾ ਕੰਮ ਦੇਖ ਰਹੇ ਨੇ ਰਕੇਸ਼ ਕੇਸ਼ੀ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਤੁਹਾਡੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਜੋ ਪ੍ਰੋਗਰਾਮ ਚੱਲ ਰਹੇ ਨੇ, ਉਹਦੇ ਤਹਿਤ ਅੱਜ ਵਿੱਚ ਤੁਹਾਡੇ ਵਿੱਚ ਪਹੁੰਚੇ ਹਾਂ। ਸਰਕਾਰ ਦਾ ਇੱਕ ਤੇ ਸਿਰਫ ਇੱਕੋ ਹੀ ਮਕਸਦ ਹੈ।
ਸਾਹਿਤਕ ਖੇਤਰ ਵਿੱਚ ਆਪਣਾ ਯੋਗਦਾਨ ਬਣਦਾ ਪਾ ਰਿਹਾ। ਆਪਣਾ ਸਾਡਾ ਉਪਰਾਲਾ ਇਹ ਆ, ਸਕੂਲਾਂ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਕਿਤਾਬਾਂ ਨਾਲ ਜੋੜਿਆ ਜਾਵੇ ਕਿ ਉਹ ਸਾਹਿਤਕ ਕਿਤਾਬਾਂ ਵਿੱਚ ਜੋ ਲਾਇਬ੍ਰੇਰੀ ਵਿੱਚ ਪਈਆਂ, ਉਹਨਾਂ ਵਿੱਚ ਪੜ੍ਹਨ ਦੇ ਬੱਚਿਆਂ ਦੇ ਗਿਆਨ ਵਿੱਚ ਵਾਧਾ ਹੁੰਦਾ, ਜਿਹੜੀਆਂ ਵਿਦਿਆਰਥੀਆਂ ਦੇ ਜੀਵਨ ਲਈ ਬਹੁਤ ਵਧੀਆ।
ਰਕੇਸ਼ ਕੁਮਾਰ ਜੀ ਕੇਸੀ, sir Manjeet Lal school incharge, Ashok Kumar ji, Manjeet Kumar sarpanch, Balwinder Kaur school incharge, ਉਹ ਮੇਰੇ ਬਹੁਤ ਸਾਰੇ ਸੱਜਣ ਜਿਹੜੇ ਟੀਚਰ ਸਾਹਿਬਾਨ, ਮੇਰੇ ਦੋਸਤ, ਫੈਮਿਲੀ ਦੋਸਤ ਜਿਹੜੇ ਇੱਥੇ ਅੱਜ ਬੈਠੇ ਨੇ, ਸਭ ਦਾ ਧੰਨਵਾਦ। ਸਿੱਖਿਆ ਕ੍ਰਾਂਤੀ ਦੇ ਅਧੀਨ ਅਸੀਂ ਪ੍ਰੋਗਰਾਮ ਸਾਰੇ ਸ਼ਾਮਲ ਹੋਏ ਹਾਂ ਸਰਕਾਰ ਵੱਲੋਂ।
ਪਾਰਟੀ ਵੱਲੋਂ ਪਿੰਡ ਦਾ ਕੰਮ ਦੇਖ ਰਹੇ ਨੇ ਰਕੇਸ਼ ਕੇਸ਼ੀ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਤੁਹਾਡੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਜੋ ਪ੍ਰੋਗਰਾਮ ਚੱਲ ਰਹੇ ਨੇ, ਉਹਦੇ ਤਹਿਤ ਅੱਜ ਵਿੱਚ ਤੁਹਾਡੇ ਵਿੱਚ ਪਹੁੰਚੇ ਹਾਂ। ਸਰਕਾਰ ਦਾ ਇੱਕ ਤੇ ਸਿਰਫ ਇੱਕੋ ਹੀ ਮਕਸਦ ਹੈ।
ਸਾਹਿਤਕ ਖੇਤਰ ਵਿੱਚ ਆਪਣਾ ਯੋਗਦਾਨ ਬਣਦਾ ਪਾ ਰਿਹਾ। ਆਪਣਾ ਸਾਡਾ ਉਪਰਾਲਾ ਇਹ ਆ, ਸਕੂਲਾਂ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਕਿਤਾਬਾਂ ਨਾਲ ਜੋੜਿਆ ਜਾਵੇ ਕਿ ਉਹ ਸਾਹਿਤਕ ਕਿਤਾਬਾਂ ਵਿੱਚ ਜੋ ਲਾਇਬ੍ਰੇਰੀ ਵਿੱਚ ਪਈਆਂ, ਉਹਨਾਂ ਵਿੱਚ ਪੜ੍ਹਨ ਦੇ ਬੱਚਿਆਂ ਦੇ ਗਿਆਨ ਵਿੱਚ ਵਾਧਾ ਹੁੰਦਾ, ਜਿਹੜੀਆਂ ਵਿਦਿਆਰਥੀਆਂ ਦੇ ਜੀਵਨ ਲਈ ਬਹੁਤ ਵਧੀਆ।
ਰਣਜੀਤ ਕੁਮਾਰ ਸਰਪੰਚ ਸਾਹਿਬ ਤੇ ਨਾਲ ਉਹਨਾਂ ਦੇ ਪੰਚਾਇਤ ਮੈਂਬਰ, ਐਸਐਮਸੀ ਦੇ ਮੈਂਬਰਸ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਆ ਕੇ ਸਾਡਾ ਮਾਣ ਵਧਾਇਆ।
ਤੈਨੂੰ ਇੱਕ ਸਵਾਲ ਕੀਤਾ ਵੀ ਸਰ, ਤੁਹਾਡੀ ਇੱਥੇ ਡਿਊਟੀ ਲੱਗੀ ਹੈ ਜੀ। ਅ, ਭਾਜੀ, ਮੇਰਾ ਪਿੰਡ ਹੈ ਜੀ ਇਹ, ਮੈਂ ਇਸੇ ਸਕੂਲ ਦੇ ਵਿੱਚ ਪੜ੍ਹਿਆ ਜੀ, ਇਸੇ ਸਕੂਲ ਦੇ ਵਿੱਚ ਪੜ੍ਹਿਆ ਆ। ਔਰ ਸਰ ਨੇ ਜਿੱਦਾਂ ਕਿਹਾ ਵੀ ਚਾਰ ਦੀਵਾਰੀ, ਸਰ ਜਦੋਂ ਮੈਂ ਹੁੰਦਾ ਸੀ ਉਸ ਵੇਲੇ ਤਾਂ ਇੱਕ ਕਾਂ- ਆਲੇ ਦੁਆਲੇ ਵਾਲੀ ਇੱਟ ਵੀ ਨਹੀਂ ਸੀਗੀ, ਸਾਰੇ ਖੁੱਲ੍ਹੇ ਹੁੰਦਾ ਸੀ, ਚਾ ਪਿੱਛੇ ਸਲਵਾੜ।
ਉਦਘਾਟਨ ਬਾਰੇ।
ਸਿੱਖਿਆ ਕ੍ਰਾਂਤੀ ਦੇ ਸਮਾਗਮਾਂ ਦੀ ਸ਼ੁਰੂਆਤ ਅੱਜ ਤਿੰਨ ਤਰੀਕੇ ਨਾਲ, ਤਿੰਨ ਹੋਈ ਹੈ, ਗੰਢਵੀਂ ਹੋਇਆ, ਰੰਗਪੁਰ ਹੋਇਆ ਔਰ ਮੇੜੂ ਹੋਇਆ।
ਤਰਤਾਲੀ ਤਰਤਾਲੀ।
ਹੈਂ?
ਟੋਟਲ ਤਰਵੰਜਾ ਹੋ ਗਏ ਨੇ, ਸੱਤਰ ਦੇ ਕਰੀਬ ਹੈਗੇ ਨੇ, ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਤਰ੍ਹਾਂ ਕਰਨ। ਪੰਦਰਾਂ ਨੂੰ ਛੁੱਟੀਆਂ ਹੋ ਜਾਣੀਆਂ, ਪੰਦਰਾਂ ਤੱਕ ਜਿਹਨੇ ਹੋ ਜਾਣਗੇ, ਮੈਕਸੀਮਮ ਹੋ ਜਾਣੇ ਆ। ਮੈਨੂੰ ਅੱਛਾ ਹੈ ਔਰ ਸਰਕਾਰ ਦਾ ਬਹੁਤ ਇਹ ਇੱਕ ਸ਼ਲਾਘਾਯੋਗ ਕਦਮ ਹੈ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਿਹੜੀਆਂ ਚਾਰ ਦੀਵਾਰੀ ਦੀ ਸ਼ੋਰਟੇਜ ਹੈਗੀ ਹੈ, ਉਹ ਸਾਰੇ ਹੀ ਸਕੂਲਾਂ 'ਚ ਹੈਗੀ ਹੈ ਕਿ ਚਾਰ ਦੀਵਾਰੀ ਕਿਤੇ ਹੈ ਹੀ ਨਹੀਂ ਸੀ। ਬਗੈਰ ਚਾਰ ਦੀਵਾਰੀ ਤੋਂ ਜੇ ਘਰ ਦੀ ਬਾਹਰਲੀ ਚਾਰ ਦੀਵਾਰੀ ਨਾ ਹੋਵੇ ਤਾਂ ਬੱਚੇ ਜਦੋਂ ਮਰਜ਼ੀ ਕੰਧ ਟੱਪ ਕੇ ਆ ਸਕੂਲ ਚਲੇ ਜਾਂਦਾ, ਕੋਈ ਪਸ਼ੂ ਆ ਜਾਏ, ਕੁੱਤਾ ਆ ਜਾਏ, ਕੋਈ ਆ ਜਾਏ, ਲੇਕਿਨ ਇਸੀ ਕੋਈ ਸੁਰੱਖਿਆ ਹੀ ਨਹੀਂ ਹੈ। ਜੇ ਪਝੱਤਰ ਸਾਲ ਤੋਂ ਪਹਿਲੀਆਂ ਸਰਕਾਰਾਂ ਇਹ ਇਹ ਸਿਸਟਮ ਹੀ ਨਹੀਂ ਕਰ ਸਕੀਆਂ, ਤੇ ਮੇਰਾ ਖਿਆਲ ਹੈ ਵੀ ਇਸ ਸਰਕਾਰ ਨੂੰ, ਭਗਵੰਤ ਸਿੰਘ ਦੀ ਸਰਕਾਰ ਨੂੰ ਤਾਂ ਸਾਨੂੰ ਸ਼ਾਬਾਸ਼ ਦੇਣੀ ਚਾਹੀਦੀ। ਸਾਡੇ ਸੌਰੀ I feel sorry ਕਿ ਮੈਨੂੰ ਵੀ ਇੱਦਾਂ ਦਾ ਕਦੀ ਖਿਆਲ ਨਹੀਂ ਆਇਆ ਵੀ ਸਕੂਲਾਂ ਦੀ ਜਾ ਕੇ ਚਾਰ ਦੀਵਾਰੀ ਦੇਖੀਏ ਕਿ ਬੱਚੇ ਕਿੱਥੇ ਰਹਿੰਦੇ ਨੇ। ਸਾਡੇ ਬੱਚੇ ਜਾਂਦੇ, ਅਚਨਚੇਤ ਉਹਨਾਂ ਨੂੰ ਘਰੋਂ ਛੱਡ ਕੇ ਭੇਜੀਦਾ, ਬੱਚੇ ਸੁਰੱਖਿਅਤ ਹੋਣ, ਟੀਚਰ ਪਾਉਂਦੇ ਨੇ। ਲੇਕਿਨ I appreciate the government ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਐਂਡ ਮਿਸਟਰ ਅਰਵਿੰਦ ਕੇਜਰੀਵਾਲ ਕਿ ਉਹਨਾਂ ਨੇ ਇਸ ਦਿੱਲੀ ਦੇ ਸਿਸਟਮ ਨੂੰ, ਮਨੀਸ਼ ਸਿਸੋਦੀਆ ਦੇ ਸਿਸਟਮ ਨੂੰ ਇੰਟਰੋਡਿਊਸ ਕਰਕੇ। ਤੁਹਾਨੂੰ ਯਾਦ ਹੋਣਾ ਕਿ ਅਮਰੀਕਾ ਦਾ ਪ੍ਰੈਜ਼ੀਡੈਂਟ ਆਇਆ ਸੀ ਔਰ ਉਹਦੀ ਵਾਈਫ ਖੁਦ ਸਕੂਲਾਂ ਦੇਖਣ ਗਈ ਸੀ। She very appreciate the school systems, education and other thing. ਹੁਣ ਤਾਂ ਜਿਹੜੇ ਟੀਚਰਸ ਨੇ ਬਾਹਰੋਂ ਟ੍ਰੇਨਿੰਗ ਲੈ ਕੇ ਆਉਂਦੇ ਨੇ ਕਿ ਐਜੂਕੇਸ਼ਨ ਨੂੰ ਅਸੀਂ ਵਰਲਡ ਲੈਵਲ ਦਾ ਦਰਜਾ ਦੇ ਸਕੀਏ। ਤਾਂ ਮੈਂ ਸਮਝਦਾ ਕਿ ਉਸ ਸਕੀਮ ਦੇ ਅਧੀਨ ਜੋ ਜੋ ਵਸਤਾਂ ਸਕੂਲਾਂ ਦੇ ਵਿੱਚ ਕਰਨੀ ਹੈ, not even ਮੈਂ ਕਹਿੰਦਾ ਕਿ ਚਾਰ ਦੀਵਾਰੀ, ਮੈਨੂੰ ਯਾਦ ਹੈ ਕਿ ਵੀਹ ਵੀਹ ਲੱਖ ਰੁਪਈਆ, ਅਠਾਰਾਂ ਅਠਾਰਾਂ ਲੱਖ ਰੁਪਈਆ ਸ਼ਹਿਰ ਦੇ ਵਿੱਚ ਇੱਕ ਸਕੂਲ ਨੂੰ ਵੀ ਆਇਆ ਜੋ ਉਹਨਾਂ ਦੀ ਵਿਵਸਥਾ ਸੀ। ਤਾਂ ਮੈਨੂੰ ਖੁਸ਼ੀ ਹੈ ਕਿ ਮੈਂ ਅੱਜ ਰੰਗਪੁਰ ਦੇ ਵਿੱਚ ਆ ਕੇ ਹਾਜ਼ਰ ਹੋਇਆ ਔਰ ਸਾਰੇ ਸਰਪੰਚ ਸਾਹਿਬਾਨ, ਦੂਸਰੇ ਸੱਜਣ, ਮੇਰੇ ਪੁਰਾਣੇ ਦੋਸਤ ਜਿੰਨੇ ਉਹ ਸਾਰੇ ਹਾਜ਼ਰ ਨੇ, ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਇਸ ਚਾਰ ਦੀਵਾਰੀ ਦਾ ਉਦਘਾਟਨ ਕੀਤਾ। Thank you, ਧੰਨਵਾਦ।
ਮੈਂ ਬਲਵਿੰਦਰ ਕੌਰ, ਇੰਚਾਰਜ ਸਰਕਾਰੀ ਪ੍ਰਾਇਮਰੀ ਸਕੂਲ ਗੰਡਵਾ। ਜੋ ਪੰਜਾਬ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਸ ਸਰਕਾਰੀ ਸਕੂਲਾਂ ਦੀ ਪੜ੍ਹਾਈ ਦੇ ਸਿੱਖਿਆ ਸੰਬੰਧੀ ਅਤੇ ਇਨਫਰਾਸਟਰਕਚਰ ਦਾ ਜੋ ਮਿਆਰ ਉੱਚਾ ਉੱਚਾ ਚੱਕਿਆ ਜਾ ਰਿਹਾ ਹੈ, ਉਸ ਤਹਿ ਤਹਿਤ ਸਾਡੇ ਸਕੂਲ ਨੂੰ ਵੀ ਜੋ ਗ੍ਰਾਂਟ ਪ੍ਰਾਪਤ ਹੋਈ ਹੈ ਚਾਰ ਦੀਵਾਰੀ ਦੀ, ਅਤੇ ਜੋ ਉਸ ਅੱਜ ਉਦਘਾਟਨ ਹੋ ਰਿਹਾ ਹੈ। ਅਤੇ ਇਸ ਤਹਿਤ ਜੋ ਸਾਡੇ ਸੀ ਐਮ ਭਗਵੰਤ ਸਿੰਘ ਮਾਨ ਜੀ ਅਤੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਅਤੇ ਪਾਰਲੀਮੈਂਟ ਮੈਂਬਰ ਸ ਸ਼੍ਰੀ ਚੱਬੇ ਰਾਜਕੁਮਾਰ ਚੱਬੇਵਾਲ ਜੀ ਅਤੇ ਸਾਡੇ ਹਲਕਾ ਇੰਚਾਰਜ ਸ਼੍ਰੀ ਜੋਗਿੰਦਰ ਸਿੰਘ ਮਾਨ ਜੀ ਦੇ ਸਾਂਝੇ ਯਤਨਾਂ ਸਦਕਾ ਇਹ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ। ਮੈਂ ਸਾਰੇ ਸਮੂਹ ਆਪਣੇ ਸਟਾਫ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਇਹਨਾਂ ਦੀ ਸਾਰੇ ਸਟਾਫ ਵੱਲੋਂ ਇਹਨਾਂ ਦੀ ਜੋ ਸਿੱਖਿਆ ਕ੍ਰਾਂਤੀ ਹੈ, ਇਸ ਦੀ ਸ਼ਲਾਘਾ ਕਰਦੀ ਹਾਂ।